ਐਂਡ ਚਾਰ ਨੰਬਰ ਬੂਥ ਤੇ ਜਾ ਕੇ ਚੈਕਿੰਗ ਕਰ ਰਹੀ ਸੀ, ਸਾਰਾ ਕੁਝ ਸਹੀ ਚੱਲ ਰਿਹਾ ਸੀ, ਸਾਰੇ ਵੋਟਰ ਆਪਣੀ ਆਪਣੀਆਂ ਵੋਟਾਂ ਪਾ ਰਹੇ ਸੀ। ਇਹਦੀ ਵਾਈਫ ਤੇ ਇਹ ਖੁਦ ਆਏ ਅੰਦਰ। ਇਹਨਾਂ ਨੇ ਹਾਂਜੀ, ਕਮਲ ਕਮਲ ਦੀ ਵਾਈਫ, ਹਾਂਜੀ, ਆਮ ਆਦਮੀ ਪਾਰਟੀ ਦੀ ਕੈਂਡੀਡੇਟ ਹੈ, ਵਾਰਡ ਨੰਬਰ ਪਚਾਸੀ ਤੋਂ ਇਲੈਕਸ਼ਨ ਲੜਨੀ ਕੌਂਸਲ।
ਕਿਹਦੀ ਵਾਈਫ ਉਹ ਬੋਲੋ। ਮੈਂ ਇੱਕ ਆਮ ਆਦਮੀ ਦੀ ਕੈਂਡੀਡੇਟ ਹੈ।
ਅੱਜ ਇਲੈਕਸ਼ਨ ਹੈ, ਸਾਰਾ ਕੁਝ ਸ਼ਾਂਤੀਪੂਰਵਕ ਚੱਲ ਰਿਹਾ ਸੀਗਾ। ਕਮਲ ਤੇ ਉਹਦੀ ਵਾਈਫ ਆ ਕੇ, ਜਿਹੜੇ ਕਿ ਇਲੈਕਸ਼ਨ 'ਚ ਖੜੇ ਹੋਏ ਆ, ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੇਰੇ ਉੱਤੇ ਹੱਥ ਚੱਕੇ, ਮੇਰੀ ਐਨਕ ਚਲਾ ਕੇ ਸਿੱਟੀ। ਇਹ ਇਹ ਨੌਨਸੈਂਸ ਕ੍ਰੀਏਟ ਕਰ ਰਹੇ ਆ, ਇਹ ਸਰਾਸਰ ਗਲਤ ਹੈ, ਮੈਂ ਇਹਦੇ ਖਿਲਾਫ ਆ ਬਿਲਕੁਲ।
ਧੱਕਾ ਕਰ ਰਹੇ ਆ,
ਇਹ ਹੱਥ ਚੁੱਕਣ ਦਾ ਕਾਰਨ ਕੀ ਹੈ?
ਹਾਂਜੀ ਹਾਂਜੀ
ਕੀ ਕਾਰਨ ਕੀ ਹੱਥ ਚੁੱਕਣ ਦਾ? ਤੁਹਾਡੇ ਦਾ ਹੱਥ ਚੁੱਕਣ ਦਾ ਕਾਰਨ ਕੀ ਹੈ?
ਬਸ ਇਹ ਵੇਖ ਕੇ ਕਿ ਹਾਂ ਵੀ ਸਭ ਕੁਝ ਵਧੀਆ ਚੱਲ ਰਿਹਾ, ਉਹਨਾਂ ਨੂੰ ਇਸ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਤਾਂ ਸਾਡੇ ਨਾਲ ਇਦਾਂ ਕਰਨ ਲੱਗ ਗਏ।
ਜ਼ਬਰਦਸਤੀ ਵੋਟਾਂ ਪਵਾ ਰਿਹਾ, ਜ਼ਬਰਦਸਤੀ ਪੁਲਿਸ ਪਵਾ ਰਹੀ ਹੈ।
ਹਾਂਜੀ, ਬਾਹਰ ਦੇ ਬਾਹਰ ਦੇ ਲੋਕਾਂ ਨੂੰ ਬੁਲਾ ਕੇ ਸਾਡੇ ਉੱਤੇ ਜ਼ਬਰਦਸਤੀ ਕਰ ਰਹੇ, ਇਹ ਕੋਈ ਗੱਲ ਨਹੀਂ ਹੈਗੀ।
ਅਸੀਂ ਇਨਸਾਫ ਚਾਹੁੰਦੇ ਆ, free free and fair election ਹੋਣੀ ਚਾਹੀਦੀ ਹੈ।
ਇਹ ਸਾਡੇ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਈ ਜਾਏ।
ਪ੍ਰਸ਼ਾਸਨ ਦਾ ਕਿੱਦਾਂ ਦਾ ਰੋਲ ਹੈ ਜੀ ਇਹਦੇ ਵਿੱਚ ਜੀ, ਪੁਲਿਸ ਦਾ?
ਨਹੀਂ, ਅਸੀਂ ਧਰਨਾ ਲਾਉਣ ਲੱਗੇ। ਉਹਨਾਂ ਦਾ ਰੋਲ ਤਾਂ ਠੀਕ ਹੈ, ਬਟ ਜਦੋਂ ਆਪ ਹੀ ਆ ਕੇ ਬਦਤਮੀਜ਼ੀ ਕਰਨ ਲੱਗ ਜਾਣ, ਉਹਦੇ 'ਚ ਪੁਲਿਸ ਵੀ ਕੀ ਕਰ ਲੇਗੀ? ਪਲੀਜ਼ ਉੱਥੇ।
ਹਾਂਜੀ ਭਾਜੀ, ਕੀ ਨਾਮ ਹੈ?
ਮਸਲਾ ਕੀ ਹੋਇਆ ਸਾਰਾ ਹੁਣ ਅੰਦਰ?
ਮਸਲਾ ਅਸੀਂ ਤਾਂ ਬੜੇ ਦਿਨਾਂ ਦੇ ਪੁਲਿਸ ਨੂੰ ਡੇ ਆ ਜੀ ਕਹਿਣ ਵੀ ਬੋਰੀ ਬਹੁਤ ਬਦਮਾਸ਼ੀਆਂ ਕਰਨ ਡਿਆ ਹੈ। ਅੱਜ ਵੀ ਇਹ ਮੇਰੀ ਵਾਈਫ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਆ, ਉਹਦੀ ਵਾਈਫ ਐਨਕ ਲਾਤੀ, ਬੋਰੀ ਨੇ ਧੱਕਾ ਮਾਰਤਾ, ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਆ। ਬੋਰੀ ਦੇ ਫੋਨ ਅੰਦਰ ਜਾਣ ਡੇ, ਬੰਦਿਆਂ ਦੇ ਫੋਨ ਅੰਦਰ ਜਾਣ ਡੇ। ਜੇ ਸਾਡਾ ਇੱਕ ਬੰਦਾ ਚਲ ਗਿਆ, ਕਿਹੜੀ ਆਖਰ ਆ ਗਈ ਜੀ?
ਸ਼ਰੇਆਮ ਕਹਿੰਦਾ ਗੋਲੀਆਂ ਚਲਾ ਦਾਂਗੇ।
ਸ਼ਰੇਆਮ ਕਹਿਣ ਡਿਆ, ਕਹਿੰਦਾ ਮੈਂ ਗੋਲੀਆਂ ਮਾਰੂੰਗਾ ਤੁਹਾਨੂੰ, ਇਹ ਆਹ ਕਰਾ ਦੂੰ, ਉਹ ਕਰਾ ਦੂੰਗਾ।
ਹੁਣ ਦੋਨੇ ਪਾਰਟੀ ਦੀ ਇੱਕ ਦੂ- ਇੱਕ ਦੂਜੇ ਪਿੰਡ ਦੇ।
ਹਾਂਜੀ ਦੱਸੋ, ਮੇਰੇ ਨਾਲ ਅਸੀਂ, ਮੈਂ ਆਮ ਆਦਮੀ ਪਾਰਟੀ ਦਾ, ਕਾਂਗਰਸ ਪਾਰਟੀ ਮੇਰੇ ਨਾਲ ਖੜੀ ਹੈ ਜੀ। ਇਹ ਇਹ ਆਜ਼ਾਦ ਇਹ ਗੈਂਗਸਟਰ ਆ, ਇਹ ਗੈਂਬਲਰ ਆ, ਵੱਡਾ ਜਵਾਰੀਆ ਆ, ਇਹ ਤਾਂ ਬਦਮਾਸ਼ੀਆਂ ਡਿਆ ਕਰਨ। ਕਦੀ ਪਿੰਡ 'ਚ ਪੈਸੇ ਵੰਡਦਾ, ਕਦੀ ਪਿੰਡ 'ਚ ਕੰਬਲ ਵੰਡਦਾ, ਕਦੀ ਸੂਟ ਵੰਡਦਾ ਏ।
ਹੁਣ ਮੇਨ ਮੰਗ ਕੀ ਤੁਹਾਡੀ?
ਮੰਗ ਇਹ ਆ ਜੀ, ਅਸੀਂ ਧਰਨਾ ਲਾਇਆ ਤਦ ਉੱਠਾਂਗੇ ਜੇ ਇਹ ਦੋਵੇਂ ਜੀ ਪੁਲਿਸ ਇਹਨਾਂ ਦੋਵਾਂ ਜੀਆਂ ਨੂੰ ਗ੍ਰਿਫਤਾਰ ਕਰੂਗੀ। ਤੇ
ਤੇ ਵੋਟਿੰਗ ਦਾ ਕੀ ਮਾਹੌਲ ਚੱਲ ਅੰਦਰ?
VOTING ਦਾ ਬੜਾ ਵਧੀਆ ਚੱਲਣ ਡਿਆ ਸੀ। ਸਾਨੂੰ ਇੱਕ ਸਗੋਂ ਪੁਲਿਸ ਨੇ ਸਾਨੂੰ ਹੀ ਕਿਹਾ ਵੀ ਬੂਥਾਂ ਤੇ ਬਹਿ ਜਾਓ, ਅਸੀਂ ਆਪੋ ਆਪਣੇ ਬੂਥਾਂ ਤੇ ਬੈਠੇ ਹਾਂ। ਇਹ ਇਕੱਲਾ ਹੀ ਅੰਦਰ ਤੁਰਿਆ ਫਿਰਨ ਡਿਆ, ਇਹ ਇਕੱਲਾ ਹੀ ਬਦਮਾਸ਼ ਆ ਇਹ।
ਕੀ ਮਾਹੌਲ ਚੱਲ ਹੁਣ ਪਿੰਡ ਦਾ ਕੀ ਹੈਗਾ ਜੀ?
ਮੈਂ ਤਾਂ ਕਹਿਣ ਡਿਆ ਪਿੰਡ ਵਾਲਿਆਂ ਨੂੰ ਵੀ ਇਹਨੇ ਬੇੜਾ ਗਰਕ ਕਰ ਦੇਣਾ ਜੋ ਸਾਡੇ ਪਿੰਡ ਦਾ, ਬਚ ਜੋ, ਬਚ ਜੋ, ਬਚ ਜੋ। ਇਹ ਗੈਂਗਸਟਰ ਜੋ, ਇਹਨੇ ਸੱਚੀ ਪਿੰਡ ਦਾ ਨਸ਼ਾ ਇੰਨਾ ਵਾੜ ਦੇਣਾ ਨਾ ਇਸ ਬੰਦੇ ਨੇ, ਮੇਰੇ ਹਿਸਾਬ ਨਾਲ ਵੀਹ ਦੁਕਾਨਾਂ ਸਾਨੂੰ ਦੜੇ ਸੱਟੇ ਵਾਲੀਆਂ ਹੀ ਦਿਖਣਗੀਆਂ ਪਿੰਡ 'ਚ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਆ ਜੀ।
ਕੀ ਗੱਲ ਹੋਈ ਹੈ?
ਕੁਛ ਨਹੀਂ ਹੋਇਆ ਜੀ, ਅਸੀਂ ਬੜੇ ਅਮਨ ਸ਼ਾਨ ਨਾਲ ਚੋਣ ਲੜਨ ਡਏ ਆ। ਇੱਕ ਉਮੀਦਵਾਰ ਆਪਣਾ ਰਾਵਲ ਦੀ ਘਰ ਦੀ ਆ, ਇੱਕ ਮੰਨ ਲਓ ਮੇਰੀ ਭਰਜਾਈ ਆ, ਇੱਕ ਬੋਰੀ ਦੀ ਘਰ ਦੀ ਆ। ਅਸੀਂ ਜਿਹੜੇ ਪਿੰਡ ਵਾਲੇ ਸਾਰੇ ਇਕੱਠੇ ਹੀ ਆ, ਅਸੀਂ ਲੜਨਾ ਨਹੀਂ ਚਾਹੁੰਦੇ। ਜਿੰਨੂੰ ਕੋਈ ਪਿਆਰ ਕਰਦਾ ਉਹਨੂੰ ਵੋਟ ਪਾ ਦੇ। ਆ ਆਣ ਕੇ ਸਾਡੇ ਬੰਦਿਆਂ ਧਮਕੇ ਦਿੰਦਾ ਆ। ਉਹ ਰਾਵਲ ਦੀ ਮਿਸਜ ਜਿਹੜੀ ਉਮੀਦਵਾਰ ਆ, ਉਹਨੂੰ ਇਹਨੇ ਬੜੀ ਬਦਤਮੀਜ਼ੀ ਨਾਲ ਬੋਲਿਆ ਆ। ਮੰਨ ਲਓ ਅਸੀਂ ਪਿੰਡ ਦੀ ਨੌ ਧੀ ਦੇ ਨਾਲ ਜਿਹੜਾ ਮਾੜਾ ਸਲੂਕ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਮੰਨ ਲਓ ਸਾਡਾ ਹੋਰ ਪਿੰਡ 'ਚ ਸੌ ਵਿਤਕਰੇ ਹੋ ਸਕਦੇ ਆ, ਪਰ ਧੀਆਂ ਭੈਣਾਂ ਸਾਂਝੀਆਂ ਸਾਰਾਂ ਸਾਰੀਆਂ ਦੀਆਂ, ਕਿ ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੂੰ ਵੋਟ ਮੰਗ। ਕਦੀ ਉਹਨੂੰ ਧੱਕੇ ਰਾਵਲ ਨੂੰ ਮਾਰ ਦਿੰਦਾ, ਕਦੀ ਧੱਕੇ ਕਿਸੇ ਨੂੰ ਮਾਰ ਦਿੰਦਾ ਆ।
ਆਹ ਸਾਰਾ ਗੁੰਡਾਗਰਦੀ ਬੋਰੀ ਕਰ ਰਿਹਾ ਆ, ਕਮਲ ਬੋਰੀ ਕਰ ਰਿਹਾ ਆ। ਆਪਣੇ ਪੈਸੇ ਦੇ ਜ਼ੋਰ ਨਾਲ ਸਾਡੇ ਪਿੰਡ ਵਾਲੇ ਨੂੰ ਦਬਾ ਰਿਹਾ ਆ। ਕਦੀ ਸ਼ਰੇਆਮ ਮਾਸਟਰਾਂ ਨੂੰ ਪੈਸੇ ਫੜਾਉਂਦਾ ਫਿਰਦਾ ਆ। ਅਸੀਂ ਸਾਡੀ ਹੱਦ ਟੱਪ ਗਈ ਆ। ਹੁਣ ਜਦੋਂ ਵੇਖਿਆ ਸਾਡੀ ਰਾਵਲ ਦੀ ਘਰ ਦੀ, ਉਹਨਾਂ ਮਾੜਾ ਚੰਗਾ ਬੋਲਿਆ, ਸਾਨੂੰ ਦੁੱਖ ਹੋਇਆ ਯਾਰ, ਸਾਡੇ ਪਿੰਡ ਦੀ ਨੂੰਹ ਆ, ਕਾਹਦੇ ਵਾਸਤੇ ਮਾੜਾ ਬੋਲੇ? ਉਹ ਆਪਣੀਆਂ ਵੋਟਾਂ ਲਵੇ, ਅਸੀਂ ਆਪਣੀਆਂ ਵੋਟਾਂ ਲਈਏ। ਅਮਨ ਸ਼ਾਨ ਇਲੈਕਸ਼ਨ ਹੋਣੀ ਚਾਹੀਦੀ ਆ। ਉਹਨੇ ਗੁੰਡਾਗਰਦੀ ਦੀ ਹੱਦ ਹੀ ਕਰਤੀ ਆ।
ਪੁਲਿਸ ਦਾ ਕੀ ਰੋਲ ਹੈਗਾ?
ਪੁਲਿਸ ਜਿਹੜੀ ਆ ਰਲੀ ਹੋਈ ਉਹਦੇ ਨਾਲ। ਜੇ ਪੁਲਿਸ ਰਲੀ ਹੋਈ, ਉਹਦੇ ਐਮਐਲਏ ਸਾਹਿਬ ਵੀ ਆਏ ਆਮ ਆਦਮੀ ਪਾਰਟੀ ਦੇ, ਉਦੋਂ ਵੀ ਐਵੇਂ ਮੰਗਤਿਆਂ ਵਾਂਗੂ ਸੂਟ ਸੁੱਟਦਾ ਆ। ਇੰਨੇ ਪਿੰਡ ਦਾ ਜੀਣਾ ਹਰਾਮ ਕਰਦਾ, ਸਾਡੇ ਲੋਕਾਂ ਦਾ ਇੰਨਾ ਜੀਣਾ ਹਰਾਮ ਕਰਦਾ, ਤੁਹਾਨੂੰ ਦੱਸ ਨਹੀਂ ਸਕਦੇ। ਹੁਣ ਉਹ ਪੜ੍ਹੀ ਲਿਖੀ ਆ ਰਾਵਲ ਦੀ ਘਰ ਦੀ, ਉਹਨੂੰ ਧੱਕੇ ਮਾਰਿਆ ਇੰਨੇ ਉੱਥੇ ਜਾ ਕੇ, ਬਹੁਤ ਮਾੜਾ ਬੋਲਿਆ ਆ ਉੱਥੇ। ਜਿਹਦੇ ਬੋਲਦਾ ਬੋਲਦਾ ਬਹੁਤ ਮਾੜਾ ਹੀ ਬੋਲਦਾ ਆ।
ਹੁਣ ਤੁਹਾਡੀ ਮੰਗ ਕੀ ਮੇਨ?
ਸਾਡੀ ਮੰਗ ਆ ਕਿ ਇਹਨੂੰ ਫੜ ਕੇ ਅੰਦਰ ਕੀਤਾ ਜਾਵੇ, ਅਮਨ ਸ਼ਾਂਤੀ ਇਲੈਕਸ਼ਨ ਹੋਵੇ।
ਮੈਂ ਆਮ ਆਦਮੀ ਪਾਰਟੀ ਵੱਲੋਂ।
ਮਾਤਾ, ਇੱਧਰ ਦੇਖ ਕੇ ਕੈਮਰੇ ਵੱਲ, ਕੈਮਰਾ ਦੇਖ ਕੇ ਇੱਧਰ।
ਹਾਂਜੀ, ਪਰੇਸ਼ਾਨੀ ਆ ਰਹੀ ਹੈ ਵੀ ਜਿਹੜੀ ਇਲੈਕਸ਼ਨ ਹੈ ਉਹ ਫ੍ਰੀ ਐਂਡ ਫੇਅਰ ਨਹੀਂ ਹੋ ਰਹੀ, ਧੱਕੇਸ਼ਾਹੀ ਹੋ ਰਹੀ ਹੈ। ਇੱਕ ਪਾਰਟੀ ਕਰ ਰਹੀ ਹੈ, ਬੋਰੀ ਵੱਲੋਂ ਧੱਕੇਸ਼ਾਹੀ ਹੋ ਰਹੀ ਹੈ ਔਰ ਨਜਾਇਜ਼ ਵੋਟਾਂ ਪੈ ਰਹੀਆਂ।
ਵੀਰ ਜੀ,
ਸਾ- ਸਾਡੇ ਤੇ ਕੋਈ ਇਲਜ਼ਾਮ ਨਹੀਂ, ਸਾਡੀਆਂ ਬਿਲਕੁਲ ਸਹੀ ਵੋਟਾਂ ਜਾ ਰਹੀਆਂ। ਕਿਸੇ ਨਾਲ ਕੋਈ ਧੱਕਾ ਨਹੀਂ ਕਰ ਰਿਹਾ ਕੋਈ ਕਿਸੇ ਨੂੰ, ਕੋਈ ਕਿਸੇ ਨੂੰ, ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਕਰ ਰਿਹਾ ਕੋਈ ਕਿਸੇ ਨੂੰ। ਆਪਣੀ ਵੋਟ ਇੱਥੋਂ ਪਰਚੀ ਕਟਾ ਕੇ ਜਾਂਦੇ, ਆਪਣੀ ਵੋਟ ਪਾਉਣ। ਅਸੀਂ ਇਨਸਾਫ ਚਾਹੁੰਦੇ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ, ਕਿਸੇ ਦੀ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ।
ਸਰ, ਨਾਲ ਦੀ ਨਾਲ ਇਹ ਧਮਕੀਆਂ ਦੇ ਰਹੇ ਕਿ ਤੁਹਾਨੂੰ ਗੋਲੀਆਂ ਮਾਰ ਦਾਂਗੇ। ਇਹ ਕੋਈ ਗੱਲ ਨਹੀਂ ਹੁੰਦੀ। ਇਹ ਇਹ ਕਿਦਾਂ ਦਾ ਇਲੈਕਸ਼ਨ ਹੋ ਰਿਹਾ? ਮੈਂ ਤਾਂ ਇਦਾਂ ਦੇ ਇਲੈਕਸ਼ਨ ਕਦੀ ਦੇਖਿਆ ਨਹੀਂ ਹੈਗਾ। ਇਹ ਸਾਡੇ ਤੇ ਅ, ਸਾਡੇ ਅ, ਉਹ ਲੋਕਾਂ ਨਾਲ ਵੀ ਜ਼ਬਰਦਸਤੀ ਫਾਲਤੂ ਅ, ਚਾਹੁੰਦੇ ਕਿ ਸਾਡੀ ਵਾਲੀ ਸਾਈਡ ਵੋਟ ਪਾਈ ਜਾਣ, ਉਹਨਾਂ ਤੇ ਵੀ ਅ, ਜ਼ਿਆਦਾ ਉੱਪਰ ਚੜਦੇ ਪਏ ਇਦਾਂ ਫਾਲਤੂ ਚ।
ਆ ਥੱਪੜ।